ਹਾਂਜੀ, ਹਾਂਜੀ।
ਕਿਆ ਉੱਥੇ ਦਾ ਕਿਆ ਪ੍ਰੋਸੀਜਰ ਹੋਣਾ?
ਭਾਈ, ਪਹਿਲੇ ਵਾਲੇ ਪ੍ਰੋਸੀਜਰ ਹੈ, ਉਹੀ ਕੰਮ ਜਿੱਦਾਂ ਪਹਿਲਾਂ ਹੁੰਦਾ ਤਾਂ ਉਹੀ ਕੰਮ ਫੇਰ ਹੋਣ ਲੱਗ ਗਿਆ।
ਮੈਂ ਭਾਜੀ, ਅਸੀਂ ਵਿਆਜ 'ਤੇ ਪੈਸਾ ਚੱਕ ਕੇ ਲਾਇਆ ਬਸ। ਵਿਆਜ ਸਾਡੇ ਬੱਚੇ ਘਰੀ ਆਣੇ ਚਾਹੀਦੇ। ਹੁਣ ਸਾਡੀ ਕੋਈ ਸੁਣਾਈ ਨਹੀਂ ਨਾ ਕਰਦੇ, ਸਾਡੇ ਬੱਚਿਆਂ ਨੂੰ ਵਾਪਸ ਇੰਡੀਆ ਪਹੁੰਚਾਉਣ, ਹੁਣ ਤੰਗੀ ਬਹੁਤ ਉੱਥੇ।
ਇਹ ਏਦਾਂ ਹੀ ਆ, ਇਹ ਤਾਂ ਕਰਦੇ।
ਉਦੋਂ ਏਜੰਟ ਨੇ ਵੀ ਇਹੀ ਗੱਲ ਕੀਤੀ ਸੀ, ਕਹਿੰਦਾ ਵੀ ਆਖਿਆ ਵੀ ਗੱਡੀਆਂ ਵੀ ਇਹਨਾਂ ਨੂੰ ਦਵਾ ਦੇਣੀਆਂ, ਕਹਿੰਦਾ ਵੀ ਕੰਮ ਚੱਲਣ ਲੱਗ ਪੈਣਾ ਕਹਿੰਦਾ।
ਮੈਂ ਪੈਸਾ ਕਰਜ਼ਾ ਚੱਕ ਕੇ ਸਿਰੇ ਪਰ ਚੱਕ ਕੇ ਤਾਂ ਦਿੱਤਾ ਵਾ, ਵਿਆਜ ਪਰ ਪੈਸਾ ਭਰਨਾ ਮੈਂ। ਹਾਂਜੀ, ਮਹੀਨਾ ਨਹੀਂ ਹੋਇਆ ਮੇਰੇ ਮੁੰਡੇ ਨੂੰ ਗਿਆ ਨੂੰ, ਪਹਿਲਾਂ ਗਿਆ ਤਾਂ ਵੀ ਫਸਾਇਆ ਇਹਨਾਂ ਨੇ।
ਮੈਂ ਕਿਹਾ ਜੀ, ਇਹਨੀ ਜਿਹੜੀਆਂ 6-6 ਮਹੀਨੇ ਗੱਡੀਆਂ ਪਹਿਲਾਂ ਸੈਂਟਰ ਖੜੀਆਂ ਨਾ ਵਰਕਸ਼ਾਪ 'ਚ, ਇਹਨੀ ਜਾਣੀ ਕਿ ਆਪਣੇ ਸਿਰੋਂ ਬੁਲਾ ਤਾਰ ਕੇ ਸਾਨੂੰ ਕਹਿੰਦੇ ਤੁਹਾਡੇ ਨੋਏ ਕਰਤੀਆਂ, ਇਹਦੇ ਕੰਮ ਕਰਾਓ ਜੀ।
ਅੱਛਾ ਜੀ। ਫਿਰ ਤੁਮ ਇਹਨੇ
ਸਮਝੌਤਾ ਇਹਨਾਂ ਨਾਲ ਇੱਕ ਵਾਰੀ ਪਹਿਲਾਂ ਸਮਝੌਤਾ ਕਰ ਵੀ ਕੋਈ ਨਹੀਂ, ਅਸੀਂ ਚਾਬੀ ਪਾਨਾ ਕੋਈ ਤੁਹਾਨੂੰ ਫੜਾਣਾ ਫੜਾ ਦਿਆ ਕਰੂੰਗੇ, ਕੋਈ ਗੱਲ ਨਹੀਂ, ਜੇ ਤੁਸੀਂ ਇੱਥੇ ਹਾਜ਼ਰੀ ਲਾਣੀ ਲਾਓ ਕੋਈ।
ਹਾਂਜੀ, ਹਾਂਜੀ।
ਜਦ ਉਹਨੇ ਕਹਿਣ ਲੱਗ ਪਏ ਰਾਤ ਨੂੰ ਵੀ ਦੂਜੀ ਸਾਈਡ ਗੋਡਾਊਨ 'ਚ ਜਿਹੜੇ ਪੁਰਾਣੀਆਂ ਹੋਰ ਗੱਡੀਆਂ ਖੜੀਆਂ, ਉਹਨਾਂ ਦੇ ਜਾ ਕੇ ਕਰਾਊਨ ਪਿਨੀਅਨ ਖੋਲ੍ਹੋ, ਗੱਡੀਆਂ ਬਹੁਤ ਬੜੀਆਂ ਜੀ, ਕਰਾਊਨ ਪਿਨੀਅਨ ਬੜੇ, ਸਾਡੇ ਵਾਸਤੇ ਬਾਹਰਾ ਕੰਮ ਹੈ ਜੀ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਕਰਾਈ ਕੰਪਲੇਂਟ ਕੋਈ ਕਿਤੇ?
ਹਾਂਜੀ, ਕਰਾਈ ਹੈ।
ਕਿੱਥੇ?
ਨੰਗਲ ਥਾਣੇ 'ਚ ਕਰਾਈ ਵੀ ਹੈ।
ਨੰਗਲ ਥਾਣੇ 'ਚ ਕਰਵਾਈ?
ਹਾਂਜੀ।
ਅੱਛਾ ਜੀ।
ਸਾਡੇ ਬੱਚੇ ਆਣੇ ਚਾਹੀਦੇ ਠੀਕ ਠਾਕ, ਘਰੀ ਪੁੱਜਣੇ ਚਾਹੀਦੇ। ਸਾਡਾ ਪੈਸਾ ਮੈਨੂੰ ਪਤਾ, ਜਿੱਦਾਂ ਅਸੀਂ ਵਿਆਜ ਪਰ ਪੈਸੇ ਚੱਕ ਚੱਕ ਕੇ ਦਿੱਤੇ ਵੀ, ਇੰਨਾ ਕਰਜ਼ਾ ਸਿਰ ਨੂੰ ਹੋਇਆ, ਮੈਂ ਕਿੱਥੇ ਤੇ ਮੋੜਨਾ ਭਾਜੀ ਹੁਣ।
ਤੇ ਜਦੋਂ ਹੁਣ ਅਸੀਂ ਇਹਨਾਂ ਨਾਲ ਗੱਲ ਕਰਦੇ, ਹੁਣ ਤਾਂ ਖਾਨ ਤਾਂ ਕਹਿੰਦਾ ਜੋ ਕਰਨਾ ਤੁਸੀਂ ਕਰੀ ਜਾਓ, ਅਸੀਂ ਨਾ ਕਿਤੇ ਡਰਦੇ, ਨਾ ਹੀ ਤੁਹਾਨੂੰ ਬੁਲਾ ਸਕਦੇ ਜੀ। ਹੁਣ ਇਹਨੇ 40-40, 50-50 ਹਜ਼ਾਰ ਰੁਪਇਆ ਸਾਡੇ ਸਿਰ ਪਾ ਦਿੱਤਾ ਵੀ ਇਹ ਭਰੋ ਤੇ ਤੁਸੀਂ ਜਾਓ।
ਅੱਛਾ।
ਅੱਜ ਦੀ ਗੱਲ ਆ। ਆਹ ਮੈਡਮ ਕਹਿੰਦੀ ਵੀ 1300-1300 ਰੁਪਈਆ ਦਾ ਏਅਰਪੋਰਟ ਦੇਣਾ ਪੈਣਾ ਤੁਹਾਨੂੰ ਇੱਥੇ ਦਾ, ਬਾਕੀ ਤੁਹਾਡੀ ਟਿਕਟ, ਬਾਕੀ ਤੁਹਾਡੇ ਬਿਸਤਰਿਆਂ ਦੇ ਖਰਚੇ, ਉਹ ਜਿਹਾ ਤੁਹਾਨੂੰ ਅਲੱਗ ਦੱਸਣੇ ਜੀ।
ਅੱਛਾ ਜੀ।
ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਬੇਟਾ 16/9 ਨੂੰ ਕਜ਼ਾਕਿਸਤਾਨ ਗਿਆ ਸੀਗਾ ਤੇ ਉੱਥੇ ਜਾ ਕੇ ਉਹਨਾਂ ਨੂੰ ਜਿਹੜਾ ਕੰਮ ਮਿਲਿਆ, ਉਹ ਡਰਾਈਵਰ ਸੀਗਾ, ਉਹਨਾਂ ਨੂੰ ਨਟ ਖੋਲ੍ਹਣ ਦਾ ਕੰਮ ਮਿਲਿਆ, ਲੇਬਰ ਦਾ ਮਿਲਿਆ, ਬੇਲਚਾ ਚਲਾਉਣ ਦਾ ਮਿਲਿਆ ਔਰ ਝਾੜੂ ਮਾਰਨ ਦਾ ਮਿਲਿਆ। ਨਾ ਕਿ ਮੁੰਡੇ ਡਰਾਈਵਰੀ ਦਾ ਕੰਮ ਕਰਦੇ ਸੀ, ਉਹ ਝਾੜੂ ਮਾਰਨ ਵਾਸਤੇ ਨਹੀਂ ਗਏ ਆ।
ਜੇ ਹੁਣ ਅਸੀਂ ਮੰਨ ਲਓ ਜੇ ਹੁਣ ਤਾਂ ਕੋਈ ਵਜ੍ਹਾ ਤੇ ਕੰਮ ਵੀ ਕਰਨਾ ਹੀ ਨਹੀਂ, ਸਾਡੇ ਕੋਲ ਬਹੁਤ ਅੱਤਿਆਚਾਰ ਕਰਦੇ, ਪਹਿਲਾਂ ਵੀ ਬਹੁਤ ਬੰਦਿਆਂ ਪਰ ਹੀ ਨਹੀਂ ਅੱਤਿਆਚਾਰ ਕੀਤੇ। ਸਾਡਾ ਪੰਜਾਬੀ ਮੁੰਡਾ ਤਾਂ ਕੋਈ ਹੈ ਨਹੀਂ, ਸਭ ਯੂਪੀ ਬਿਹਾਰ ਦੇ ਹੋਈ ਹੈ ਜੀ।
ਅੱਛਾ ਜੀ।
ਜੋ ਵੀ ਸਾਡੀ ਮਤਲਬ ਆਵਾਜ਼ ਸੁਣ ਰਿਹਾ, ਅਸੀਂ ਤੁਹਾਡੇ ਕੋਲੋਂ ਹੈਲਪ ਇਹ ਮੰਗਦੇ ਆ ਵੀ ਸਾਡੇ ਬੇਟੇ ਔਰ ਸਾਡਾ ਕੋਈ ਵੀ ਨਾਲ ਸਾਥੀ ਹੈ, ਉਹਨੂੰ ਟਿਕਟ ਔਰ ਉਹਨਾਂ ਨੂੰ ਮਤਲਬ ਪੇਮੈਂਟ ਉਹਨਾਂ ਨੂੰ ਨਾਲ ਮਿਲਣੀ ਚਾਹੀਦੀ ਹੈ, ਤਾਂ ਕਿ ਉਹ ਛੇਤੀ ਤੋਂ ਛੇਤੀ ਸਾਡੇ ਇੰਡੀਆ ਪਹੁੰਚ ਜਾਣ।
ਅੱਛਾ, ਗੱਲ ਸੁਣੋ ਵੀ ਮਤਲਬ ਉਦਣ ਥਾਣੇ 'ਚ ਸਾਡਾ ਪਰਚਾ ਲਿਖਿਆ ਤਾ, ਉਹਦਾ ਕਹਿੰਦਾ ਸੀ, ਕਹਿੰਦਾ ਵੀ ਮੈਂ ਮਤਲਬ ਵੀ ਜਿੰਨਾ ਵੀ ਖਰਚਾ ਹੋਊਗਾ ਦੇਊਂਗਾ ਇੱਕ ਇੱਕ ਰੁਪਈਆ ਕਹਿੰਦਾ।
ਹੁਣ ਤਾਂ ਉਹ ਹੱਥ ਝਾੜਦੇ ਜੀ, ਕਹਿੰਦਾ ਮੈਂ ਨਹੀਂ ਦਿੰਦਾ 1 ਰੁਪਈਆ ਵੀ, ਉਹੀ ਕਹਿੰਦਾ ਆਪਣੇ ਆਪ ਆਓ ਨਾ ਆਓ।
ਅੱਛਾ ਜੀ।
ਮੇਰਾ ਨਾਮ ਬੀਨਾ ਕੁਮਾਰੀ ਹੈ, ਮੈਂ ਹਰਦੀਪ ਦੇ ਬੜੀ ਮੰਮਾ ਬੋਲਿਆ ਕਰਦੇ। ਸਾਡੇ ਮੁੰਡੇ ਨੂੰ ਬਾਹਰ ਗਏ ਨੂੰ ਮਹੀਨਾ ਹੋ ਗਿਆ ਗਏ ਨੂੰ। ਉਹਨਾਂ ਨੇ ਵੀ ਬਹੁਤ ਉਹ ਕਰਿਆ ਕਰਦੇ ਤੰਗ ਉਹਨਾਂ ਨੂੰ, ਬੱਚਿਆਂ ਨੂੰ ਸਾਡੇ ਨੂੰ। ਜਿਹੜਾ ਉਹਨਾਂ ਨੇ ਉੱਥੇ ਡਰਾਈਵਰੀ 'ਚ ਗਏ ਤਾਂ ਡਰਾਈਵਰੀ ਦਾ ਕੰਮ ਦਿਆ ਨਹੀਂ ਕਰਦੇ ਉਹਨਾਂ ਨੂੰ, ਉਹਨਾਂ ਦਾ ਕੰਮ ਲੇਬਰ ਦਾ ਕਰਵਾਇਆ ਕਰਦੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡੀ ਤਾਂ ਇਹੀ ਰਿਕੁਐਸਟ ਹੈ ਵੀ ਸਾਡੇ ਬੱਚੇ ਇੰਡੀਆ ਆਏ ਲਿਆਂਦੇ ਜਾਣ, ਨਾਲੇ ਸਾਡਾ ਪੈਸਾ ਵਾਪਸ ਦੇ ਦਿੱਤਾ ਜਾਵੇ।
ਕਿੰਨਾ ਕੁ ਪੈਸਾ ਲੱਗਿਆ ਤੁਹਾਡਾ?
1,75,000 ਲੱਗਿਆ।
ਅੱਛਾ, ਤੇ ਉਹਦੇ ਵਿੱਚ ਕੋਈ ਐਗਰੀਮੈਂਟ ਹੋਇਆ ਤੁਹਾਡਾ, ਕਿ ਕੋਈ ਐਫੀਡੇਵਿਟ ਹੋਇਆ ਉਹਨਾਂ ਨਾਲ?
ਨਹੀਂ, ਉਹ ਤਾਂ ਬੱਚਿਆਂ ਨੂੰ ਪਤਾ ਤਾਂ ਭਾਜੀ, ਪਰ ਐਗਰੀਮੈਂਟ ਤਾਂ ਹੈ ਤਾਂ, ਪਰ ਇਦਾਂ ਦਾ ਨਹੀਂ ਬਣਾਇਆ ਵਾ ਉਹਨਾਂ ਨੇ ਜਿੱਦਾਂ ਉਹ ਕੰਮ ਕਰਵਾਇਆ ਕਰਦੇ ਐਗਰੀਮੈਂਟ।
ਹੋਇਆ ਕਿਹਨਾਂ ਨਾਲ ਸੀ? ਕਿਹੜਾ ਏਜੰਟ ਹੈ ਜੀ?
ਸੁਖਵਿੰਦਰ ਸੈਣੀ ਹੈ।
ਸੁਖਵਿੰਦਰ ਸੈਣੀ, ਇਹ ਕਿੱਥੋਂ ਦੇ ਆ?
ਰੇਲਵੇ ਰੋਡ ਦੇ ਹੈ।
ਅੱਛਾ, ਰੇਲਵੇ ਰੋਡ ਦੇ।
ਹਾਂਜੀ।
ਸੁਖਵਿੰਦਰ ਸੈਣੀ, ਉਹਨਾਂ ਨਾਲ ਤੁਹਾਡਾ ਹੋਇਆ?
ਹਾਂਜੀ, ਉਹਨਾਂ ਨਾਲ ਹੋਇਆ।
ਇਹ ਸੰਜੀਵ ਕੁਮਾਰ ਸੰਜੂ ਜੀ ਗੰਗੂਵਾਲ ਵਾਲੇ ਸਭ ਏਜੰਟ ਹੈ, ਤਾਂ ਕਿ ਉਹਨੂੰ ਕੋਈ ਵੀ ਫਿਕਰ ਨਹੀਂ ਹੈਗਾ ਵੀ ਬੱਚੇ ਉੱਥੇ ਭੁੱਖੇ ਬੈਠੇ ਆ ਜਾਂ ਥਿਆਏ ਬੈਠੇ ਆ ਜਾਂ ਉਹਨਾਂ ਨੂੰ ਲੋੜ ਹੈ, ਉਹਨਾਂ ਨੂੰ ਉਹ ਧੱਕੇ ਮਾਰ ਰਹੇ ਆ। ਤਾਂ ਕਿ ਕੋਈ ਬੰਦਾ ਆਪਣੇ ਆਪ ਕੋ ਫਸਿਆ ਹੋਵੇ, ਫਿਰ ਪਤਾ ਬੰਦੇ ਨੂੰ ਲੱਗਦਾ ਵੀ ਮੈਂ ਕਿੱਦਾਂ ਫਸਿਆ ਹੋਇਆ ਹੈ। ਤਾਂ ਕਿ ਦੇਖੋ ਏਜੰਟ, ਮੇਰੀ ਆਵਾਜ਼ ਇਹ ਜਾਣੀ ਹੋਈ ਸਾਰਿਆਂ ਤੱਕ, ਏਜੰਟ ਨੂੰ ਸੁਣ ਕੇ ਫਟਾਫਟ ਸਾਡੇ ਨਾਲ ਕੋਈ ਵੀ ਗੱਲਬਾਤ ਕਰਨ ਦੀ ਕਲੀਅਰ ਕਰਨੀ ਹੈ, ਤਾਂ ਕਿ ਮੁੰਡੇ ਜਲਦੀ ਜਲਦੀ ਇੰਡੀਆ ਪਹੁੰਚਣੇ ਚਾਹੀਦੇ, ਮੁੰਡਿਆਂ ਦੀ ਪੇਮੈਂਟ ਨਾਲ ਮਿਲਣੀ ਚਾਹੀਦੀ ਹੈ ਜੀ।
ਨਹੀਂ, ਤੁਸੀਂ ਏਜੰਟ ਨਾਲ ਕੋਈ ਕੋਸ਼ਿਸ਼ ਨਹੀਂ ਕੀਤੀ, ਫੋਨ ਤੇ ਵੀ ਨਹੀਂ ਰਾਬਤਾ
ਨਹੀਂ, ਸਾਡੀ ਕੋਈ ਗੱਲ ਨਹੀਂ ਜੀ ਹੋਈ, ਨਾ ਸਾਡੇ ਕੋਲ ਨੰਬਰ ਹੈ ਜੀ ਉਹਦਾ।
ਤੁਸੀਂ ਕੋਸ਼ਿਸ਼ ਕੀਤੀ ਨਹੀਂ?
ਹਾਂਜੀ, ਨੰਬਰ ਮੁੰਡੇ ਕੋਲ ਹੀ ਸਾਰਾ ਹੀ, ਠੀਕ ਨਹੀਂ ਗੱਲ?
ਨਹੀਂ, ਉਹਨੇ ਕੋਈ ਕੋਸ਼ਿਸ਼ ਕੀਤੀ ਨਹੀਂ ਹੈ?
ਉਹਨਾਂ ਨੇ ਕੀਤੀ, ਉਹ ਤਾਂ ਕਰੇ ਕਰਦੇ ਆ।
ਅੱਛਾ।
ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਭਗਵੰਤ ਮਾਨ ਸਾਹਿਬ ਨੂੰ ਵੀ ਸਤਿ ਸ੍ਰੀ ਅਕਾਲ।
ਅਸੀਂ ਹਰਜੋਤ ਬੈਂਸ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਸਤਿ ਸ੍ਰੀ ਅਕਾਲ ਬੋਲਦੇ ਜੀ। ਅੱਜ ਸਾਡੇ ਪਰਿਵਾਰ ਅਨੰਦਪੁਰ ਸਾਹਿਬ ਗਏ ਸੀਗੇ ਮੀਡੀਆ ਕੋਲ ਤੇ ਹਰਜੋਤ ਬੈਂਸ ਹੋਣਾ ਤੱਕ ਆਪਾਂ ਗੱਲ ਪਹੁੰਚਾਉਣੇ ਲਈ ਤੇ ਸਾਰੇ ਉੱਥੇ ਇਕੱਠੇ ਹੋਏ ਸੀਗੇ। ਤੇ ਦੂਜਾ ਨੰਬਰ ਅਸੀਂ ਮੈਡਮ ਕੋਲ ਵੀ ਗਏ ਸੀਗੇ ਵੀ ਸਾਨੂੰ ਭੇਜੋ, ਉਹਨੇ ਸਾਨੂੰ ਖਰਚਾ ਦੱਸਤਾ ਵੀ ਇੰਨਾ ਇੰਨਾ ਖਰਚਾ ਤੁਹਾਡਾ ਲੱਗਣਾ ਹੈ, ਜਾਂ ਉਹ ਕਿ ਇੰਡੀਆ ਦਾ 50-60 ਹਜ਼ਾਰ ਰੁਪਈਆ ਘੱਟੋ ਘੱਟ ਬਣਦਾ ਜੀ, ਵੀ ਇਹ ਦੋ ਤੇ ਚੱਲ ਜਾਓ। ਇਸ ਦੇ ਜਦੋਂ ਅਸੀਂ ਖਾਨ ਹੋਣਾ ਨਾਲ ਗੱਲ ਕੀਤੀ, ਉਹਨੇ ਸ਼ਰੇਆਮ ਮੁੱਕਰ ਗਏ, ਉਹ ਕਹਿੰਦੇ ਅਸੀਂ ਕੁਝ ਨਹੀਂ ਦੇ ਸਕਦੇ, ਤੁਸੀਂ ਆਓ ਨਾ ਆਓ। ਤੇ ਬਾਕੀ ਅਸੀਂ ਘਰਦਿਆਂ ਨੇ ਸਾਡਿਆਂ ਨੇ ਗੁਹਾਰ ਲਾਈ ਹੈ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਵੀ, ਭਗਵੰਤ ਮਾਨ ਸਾਹਿਬ ਨੂੰ ਵੀ, ਤੇ ਉਹ ਜੋ ਵੀ ਹੈ ਸਾਡੀ ਆਵਾਜ਼ ਰਾਹੀਂ ਤੁਸੀਂ ਮੀਡੀਆ ਤੋਂ ਸੁਣ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ, ਮੈਂ ਪਿੰਡ ਘਨੌਲੀ ਤੋਂ ਜੀ। ਤੇ ਆਪਣੀ ਅੱਜ ਅਸੀਂ ਕੰਪਨੀ ਦੇ ਮੈਨੇਜਮੈਂਟ ਕੋਲ ਗਏ ਸੀਗੇ। ਮੈਨੇਜਮੈਂਟ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਤੁਸੀਂ ਇੰਨਾ ਹਰਜਾਨਾ ਭਰੋ, ਇੰਡੀਆ ਦਾ ਤਕਰੀਬਨ 50-60 ਹਜ਼ਾਰ ਰੁਪਏ ਬਣਦਾ ਵਾ ਜੀ। ਤੇ ਇੰਨਾ ਆਪਣਾ ਤੁਸੀਂ ਆਪਣਾ ਕੋਈ ਐਂਟਰੀ ਫੀਸ ਆ, ਕੋਈ ਫੀਸ ਆ, ਕੋਈ ਵਰਦੀ ਦਾ ਕੱਪੜਾ ਹੋ ਗਿਆ, ਬਿਸਤਰੇ ਦੇ ਪੈਸੇ ਹੋ ਗਏ, ਇਹ ਸਾਰਾ ਕੁਝ ਪੇ ਕਰਕੇ ਜਾਓ, ਟਿਕਟ ਆਪਣੀ ਕਰਵਾਓ ਤੇ ਇੰਡੀਆ ਚਲੇ ਜਾਓ ਤੁਸੀਂ। ਤੇ ਸਾਡੇ ਕੋਲ ਤਾਂ ਇਸ ਟਾਈਮ 1 ਰੁਪਿਆ ਨਹੀਂ ਹੈਗਾ ਜੀ। ਠੀਕ ਹੈ ਜੀ, ਸਾਡੀ ਇਹੀ ਗੁਜ਼ਾਰਿਸ਼ ਹੈ, ਸਾਡੀ ਏਜੰਟ ਦੇ ਵਿਰੁੱਧ ਅਸੀਂ ਇਹੀ ਗੱਲ ਕਹਿੰਦੇ ਆ ਕਿ ਸਾਨੂੰ ਟਿਕਟ ਦੇ ਕੇ ਸਾਡਾ ਜੋ ਵੀ ਕੰਪਨੀ ਨਾਲ ਪੇ ਕਰਨਾ, ਤੁਸੀਂ ਗੱਲਬਾਤ ਕਰਕੇ ਸਾਨੂੰ ਇੰਡੀਆ ਬੁਲਾਇਆ ਜਾਵੇ। ਪਲੀਜ਼ ਰਿਕੁਐਸਟ ਹੈ ਸਾਡੀ, ਹੱਥ ਬੰਨ੍ਹ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅਨੰਦਪੁਰ ਸਾਹਿਬ ਖੜੇ ਹਾਂ ਤੇ ਇਹ ਤੁਸੀਂ ਗੱਲਾਂ ਸੁਣ ਰਹੇ ਆ, ਉਹਨਾਂ ਪਰਿਵਾਰਾਂ ਦਾ ਦੁੱਖ ਦਰਦ ਸੁਣ ਲਿਆ ਜਿਹੜੇ ਪਿਛਲੇ ਦਿਨਾਂ ਤੋਂ ਤਜ਼ਾਕਿਸਤਾਨ ਦੇ ਵਿੱਚ ਆਪਣਾ ਜਿਹੜਾ ਦੁੱਖ ਦਰਦ ਦੱਸ ਰਹੇ ਆ ਵੀਡੀਓ ਰਾਹੀਂ, ਮੀਡੀਆ ਰਾਹੀਂ। ਇਹਨਾਂ ਨੇ ਇੱਥੇ ਪ੍ਰਸ਼ਾਸਨ ਨੂੰ ਤੇ ਮਾਨਯੋਗ ਜਿਹੜੇ ਮੰਤਰੀ ਆ ਬੈਂਸ ਸਾਹਿਬ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਵੀ ਆਪਣੀ ਗੁਹਾਰ ਲਗਾਈ ਕਿ ਸਾਡੇ ਜਿਹੜੇ ਪਰਿਵਾਰਾਂ ਦੇ ਜੀ ਹੈ ਉਹ ਉੱਥੋਂ ਵਾਪਸ ਘਰੇ ਬੁਲਾਏ ਜਾਣ, ਕਿਉਂਕਿ ਉਹ ਉੱਥੇ ਸੰਤੁਸ਼ਟ ਨਹੀਂ ਹਨ, ਉਹ ਤੰਗ ਹਨ ਉੱਥੇ। ਇੱਥੋਂ ਤੱਕ ਕਿ ਉਹ ਇਹ ਕਹਿ ਰਹੇ ਨੇ ਜੇ ਸਾਨੂੰ ਨਹੀਂ ਬੁਲਾਇਆ ਗਿਆ ਤਾਂ ਸਾਡੀ ਉੱਥੋਂ ਲਾਸ਼ ਆਵੇਗੀ। ਇੱਥੋਂ ਤੱਕ ਵੀ ਉਹਨਾਂ ਮੁੰਡਿਆਂ ਦੇ ਬਿਆਨ ਹਨ। ਆਪਾਂ ਅਲੱਗ-ਅਲੱਗ ਪਰਿਵਾਰਾਂ ਦੇ ਨਾਲ ਗੱਲ ਕੀਤੀ ਹੈ, ਉਹਨਾਂ ਦੇ ਜੀਆਂ ਨੇ ਇੱਥੇ ਆਪਣੀ ਹਾਲਤ ਜਿਹੜੀ ਦੱਸੀ ਹੈ। ਇੱਕ ਹੋਰ ਵੀ ਨੇ, ਉਹਨਾਂ ਦੇ ਹਸਬੈਂਡ ਨੇ ਜਿਹੜੇ ਅਮਰਜੀਤ ਸਿੰਘ ਜੀ ਹੈ ਤੇ ਇਹ ਹਰਵਿੰਦਰ ਸਿੰਘ ਜੀ, ਤੇ ਇਹਨਾਂ ਦੇ ਘਰ ਦੇ ਵੀ ਉੱਥੇ ਹੀ ਨੇ। ਉਹ ਸੱਤ ਜੀਆਂ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਸਾਡੇ ਅਲੱਗ-ਅਲੱਗ ਇੱਥੇ ਇਲਾਕੇ ਦੇ ਅਨੰਦਪੁਰ ਸਾਹਿਬ ਦੇ ਏਰੀਏ ਦੇ ਸਾਡੇ ਪਰਿਵਾਰ ਹਨ। ਤੇ ਅਸੀਂ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਖਾਨ ਜਿਹੜਾ ਕੋਈ ਏਜੰਟ ਹੈ, ਚਾਹੇ ਜਿਨ੍ਹਾਂ ਦੇ ਥਰੂ ਵੀ ਉਹ ਗਏ ਆ, ਕੋਈ ਸਬ ਏਜੰਟ ਹੈ, ਚਾਹੇ ਕੋਈ ਡਾਇਰੈਕਟਲੀ ਹੈ, ਉਹਨਾਂ ਨਾਲ ਸਾਡੀ ਕੋਈ ਪਰਸਨਲ ਕੋਈ ਰੰਜਿਸ਼ ਨਹੀਂ। ਅਸੀਂ ਉਹਦੇ ਨਾਲ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਡੇ ਪਰਿਵਾਰ ਦੇ ਜੀਆਂ ਨੂੰ ਵਾਪਸ ਸਾਡੇ ਕੋਲ ਬੁਲਾ ਦੇਵੇ ਤੇ ਸਾਨੂੰ ਉਹਦੇ ਨਾਲ ਕੋਈ ਵੀ ਹੋਰ ਐਸੀ ਲੜਾਈ ਨਹੀਂ। ਔਰ ਜਿਹੜਾ ਸਾਡਾ ਖਰਚਾ ਹੈ, ਜਿਹੜਾ ਜਿਵੇਂ ਇਹਨਾਂ ਨੇ ਤੰਗੀਆਂ ਤੁਰਸ਼ੀਆਂ ਕੱਟ ਕੇ ਤੇ ਕਿਸੇ ਤੋਂ ਵਿਆਜਾਂ ਪਰ ਚੱਕ ਚੱਕ ਕੇ ਪੈਸੇ ਦੇ ਕੇ ਉਹਨਾਂ ਨੂੰ ਬਾਹਰ ਭੇਜਿਆ ਹੈ, ਉਹ ਪੈਸੇ ਸਾਨੂੰ, ਮਿਹਨਤ ਦੇ ਪੈਸੇ ਸਾਨੂੰ ਵਾਪਸ ਦੇ ਦੇਵੇ। ਅਸੀਂ ਉਹਦੇ ਖਿਲਾਫ ਕੋਈ ਕਾਰਵਾਈ ਫੇਰ ਨਹੀਂ ਕਰਾਂਗੇ, ਫੇਰ ਅਸੀਂ ਸਮਝੌਤੇ ਵੱਲ ਤੁਰ ਸਕਦੇ ਹਾਂ। ਨਹੀਂ ਤਾਂ ਅਸੀਂ ਉਹਦੇ ਵੱਲ ਕਾਨੂੰਨ ਤੋਂ, ਇਸ ਸਰਕਾਰ ਤੋਂ, ਇਸ ਪ੍ਰਸ਼ਾਸਨ ਤੋਂ ਗੁਹਾਰ ਲਾਉਂਦੇ ਹਾਂ ਕਿ ਇਹਨਾਂ ਏਜੰਟਾਂ ਦੇ ਖਿਲਾਫ, ਇਹਨਾਂ ਜਿਹੜੇ ਸਬ ਏਜੰਟਾਂ ਦੇ ਖਿਲਾਫ, ਜਿਹੜੇ ਝੂਠ ਬੋਲ ਕੇ ਜਾਂ ਕਿਸੇ ਤਰ੍ਹਾਂ ਵੀ ਨਾਲ ਬਰਗਲਾ ਕੇ ਇੱਥੋਂ ਦੇ ਮਾਸੂਮ ਜਾਂ ਜਿਹੜੇ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਬਾਹਰ ਭੇਜਦੇ ਹਨ ਥੋੜੇ ਜਿਹੇ ਪੈਸਿਆਂ ਦੇ ਖਾਤਰ ਲਾਲਚ ਕਰਕੇ, ਉਹਨਾਂ ਤੇ ਨੱਥ ਪਾਈ ਜਾ ਸਕੇ। ਸੋ ਤੁਸੀਂ ਦੇਖ ਰਹੇ ਹੋ Hidden Side Belongs to Punjab, Shri Anandpur Sahib.